ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਮਰਤਾ ਮਰਤਾ ਜਗ ਮਰੇ, ਮਰ ਭੀ ਨਾ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਪਰਮ ਸਨਮਾਨਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਦਰਬਾਰ ਅੰਦਰ ਸੁਭਾਇਮਾਨ ਹੋਏ ਬੈਠੇ ਸਤਸੰਗੀ ਜਨੋ, ਗੁਰੂ ਕਿਰਪਾ ਸਦਕਾ ਗੁਰੂ ਸਵਾਰਿਆਂ ਪਾਸੋਂ ਗੁਰਬਾਣੀ ਕੇ ਅਮੋਲਕ ਬਚਨਾਂ ਦਾ ਕੀਰਤਨ ਆਪ ਜੀਆਂ ਨੇ ਸਰਵਣ ਕੀਤਾ ਹੈ। ਅੱਜ ਉਹ ਮਹਾਨ ਪਾਵਨ ਦਿਹਾੜਾ ਹੈ ਜਿਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਦੋ ਪੁੱਤਰਾਂ ਨੂੰ ਆਪਣੇ ਹੱਥਾਂ ਦੇ ਨਾਲ ਤਿਆਰ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਤੋਰਿਆ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀਂਦਾ ਹੋਇਆ ਤੱਕਿਆ। ਇਸ ਇਤਿਹਾਸ ਨੂੰ ਲੈ ਕੇ ਮੈਂ ਥੋੜੀ ਜਿਹੀ ਵਿਚਾਰ ਆਪ ਸੰਗਤ ਦੇ ਸਾਹਮਣੇ ਰੱਖਣੀ ਚਾਹਾਂਗਾ। ਆਰੰਭਤਾ ਵੇਲੇ ਆਪ ਬਖਸ਼ੋ ਅਸੀਸ, ਬੜੇ ਅਦਬ ਸਤਕਾਰ ਦੇ ਨਾਲ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੱਲ ਚੱਲਦੀ ਹੈ ਚਮਕੌਰ ਦੀ ਜੰਗ ਦੀ, ਦੁਨੀਆ ਦੇ ਇਤਿਹਾਸ ਦੇ ਵਿੱਚ ਕੁਝ ਕੁ ਐਸੀਆਂ ਅਸਾਵੀਆਂ ਜੰਗਾਂ ਹੋਈਆਂ ਨੇ ਜਿਨ੍ਹਾਂ ਜੰਗਾਂ ਦੇ ਜੇਕਰ ਇਤਿਹਾਸਕ ਪੱਧਰ ਦੇ ਉੱਪਰ ਆਪਾਂ ਤੁਲਨਾ ਕਰੀਏ, ਇੱਕ ਪਾਸੇ ਦੁਸ਼ਮਣ ਦੀ ਬਹੁਤ ਵੱਡੀ ਫੌਜ ਤੇ ਦੂਜੇ ਪਾਸੇ ਜੀਵਨ ਦੇ ਵਿੱਚ ਅਹਿਸਾਸ ਕਰਕੇ ਵੇਖਿਓ ਅੰਦਰ ਥੋੜੇ ਜਿਹੇ ਭੁੱਖੇ ਭਾਣੇ ਸਿੰਘ। ਇਹ ਦੁਨੀਆ ਦੀ ਇੱਕ ਬਹੁਤ ਵੱਡੀ ਅਸਾਵੀਂ ਜੰਗ ਚਮਕੌਰ ਦੀ ਜੰਗ। ਤੇ ਮੈਂ ਇਤਿਹਾਸ ਦੀ ਛੋਟ ਥੋੜੀ ਜਿਹੀ ਲੜੀ ਇੱਥੇ ਜ਼ਰੂਰ ਰੱਖਣੀ ਚਾਹਾਂਗਾ। ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਾਮ ਦੇ ਵਕਤ ਇੱਕੀ ਦਸੰਬਰ ਵਾਲੀ ਸ਼ਾਮ ਨੂੰ ਚਮਕੌਰ ਦੀ ਗੜੀ ਦੇ ਵਿੱਚ ਜਾ ਕੇ ਟਿਕਾਣਾ ਕਰਦੇ ਨੇ ਤੇ ਇੱਕ ਇਤਿਹਾਸਕਾਰ ਨੇ ਬੜੇ ਕਮਾਲ ਦੀ ਗੱਲ ਬਿਆਨ ਕੀਤੀ ਹੈ।
ਉਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਖੰਜਰ ਕੱਢਿਆ ਤੇ ਖੰਜਰ ਕੱਢ ਕੇ ਉਸ ਗੜੀ ਦੀ ਨੁੱਕਰ ਤੋਂ ਇੱਕ ਮਿੱਟੀ ਦੀ ਡਲੀ ਪੱਟੀ ਤੇ ਹੱਥ ਦੇ ਉੱਪਰ ਰੱਖ ਕੇ ਉਸ ਨੂੰ ਮਸਲ ਕੇ ਬਿਲਕੁਲ ਭੋਰ ਦਿੱਤਾ ਤੇ ਫੂਕ ਮਾਰ ਕੇ ਉਸ ਨੂੰ ਉਡਾ ਦਿੱਤਾ। ਤਾਂ ਸੱਚ ਇਹ ਵੇ, ਜਦੋਂ ਇਹ ਗੱਲ ਲਾਗੇ ਖੜੇ ਸਿੱਖਾਂ ਨੇ ਤੱਕੀ, ਉਹ ਹੈਰਾਨ ਹੋਏ ਕਿ ਗੁਰੂ ਪਾਤਸ਼ਾਹ ਨੇ ਇਹ ਕਿਹੜੀ ਗੱਲ ਕੀਤੀ ਹੈ। ਉਸ ਵਕਤ ਭਾਈ ਦਇਆ ਸਿੰਘ ਦੇ ਕੋਲ ਰਿਹਾ ਨਾ ਗਿਆ, ਉਹਨਾਂ ਪੁੱਛ ਲਿਆ, ਪਾਤਸ਼ਾਹ ਤੁਸੀਂ ਪਹਿਲਾਂ ਖੰਜਰ ਦੇ ਨਾਲ ਮਿੱਟੀ ਨੂੰ ਪੱਟਿਆ, ਢੇਲਾ ਹੱਥ ਦੇ ਵਿੱਚ ਲਿਆ, ਤੇ ਸੱਚ ਇਹ ਵੇ ਬਾਅਦ ਦੇ ਵਿੱਚ ਭੋਰ ਕੇ ਫੂਕ ਮਾਰ ਕੇ ਉਸ ਨੂੰ ਉਡਾ ਦਿੱਤਾ, ਇਸ ਦੇ ਵਿੱਚ ਕੀ ਰਮਜ ਹੈ? ਤਾਂ ਗੁ ਜੋਗੀ ਅੱਲਾ ਯਾਰ ਖਾਂ ਬੜੇ ਕਮਾਲ ਦੀ ਗੱਲ ਕਹਿੰਦੇ, ਗੁਰੂ ਪਾਤਸ਼ਾਹ ਨੇ ਉਹਨਾਂ ਸਿੱਖਾਂ ਨੂੰ ਜਵਾਬ ਦਿੱਤਾ ਸੀ ਕਿ ਜਿਸ ਖਿੱਤੇ ਮੇ ਕਹਤੇ ਤੇ ਆਨਾ ਵੇ ਵਹੀ ਹੈ, ਜਿਸ ਖਿੱਤੇ ਮੇ ਕਹਤੇ ਤੇ ਆਨਾ ਇਹ ਵਹੀ ਹੈ, ਕੱਲ ਜਿਸ ਜਗ੍ਹਾ ਪੇ ਲੁੱਟ ਕੇ ਜਾਣਾ ਇਹ ਵਹੀ ਹੈ। ਜਿੱਥੇ ਆਣ ਕੇ ਅਸੀਂ ਟਿਕਾਣਾ ਕਰਨਾ ਸੀ ਤੇ ਕੱਲ ਨੂੰ ਜਿਸ ਜਗ੍ਹਾ ਦੇ ਉੱਪਰੋਂ ਸਭ ਕੁਝ ਲੁਟਾ ਕੇ ਸੁਰਖਰੂ ਹੋਣਾ ਹੈ, ਇਹ ਉਹੀ ਜਗ੍ਹਾ ਹੈ। ਕੱਲ ਲੁੱਟ ਕੇ ਜਿਸ ਜਗ੍ਹਾ ਸੇ ਜਾਣਾ ਇਹ ਵਹੀ ਹੈ। ਤੇ ਉਹਨਾਂ ਕਿਹਾ ਕਿ ਕੱਲ ਬੇਟੋਂ ਕੋ ਕਟਾਨਾ ਇਹ ਜਗ੍ਹਾ ਵਹੀ ਹੈ। ਤੇ ਸੱਚ ਇਹ ਵੇ ਅਖੀਰਲੇ ਬੋਲ ਨੇ ਜੋਗੀ ਅੱਲਾ ਯਾਰ ਖਾਂ ਦੇ, ਉਹ ਕਹਿੰਦਾ ਏ ਕਿ ਜ਼ਿੰਦਗੀ ਦੇ ਅੰਦਰ ਮਿੱਟੀ ਕਹਿ ਦੇਤੀ ਹੈ, ਠਿਕਾਣਾ ਇਹ ਵਹੀ ਹੈ। ਇਸ ਮਿੱਟੀ ਨੂੰ ਵੇਖ ਕੇ ਮੈਨੂੰ ਇੱਕ ਗੱਲ ਸਮਝ ਆ ਗਈ ਕਿ ਕੱਲ ਨੂੰ ਜੀਵਨ ਦੇ ਵਿੱਚ ਇੱਥੋਂ ਮੈਂ ਆਪਣਾ ਸਰਬੰਸ ਲੁਟਾ ਕੇ ਜਾਵਾਂਗਾ। ਰਾਤ ਬਤੀਤ ਹੋਈ ਤੇ ਜਿਸ ਵਕਤ ਰਾਤ ਨੂੰ ਸਾਰੇ ਸਿੱਖ ਸੌ ਗਏ, ਜੋਗੀ ਅੱਲਾ ਯਾਰ ਖਾਨ ਨੇ ਬੜੇ ਕਮਾਲ ਦੀ ਗੱਲ ਇੱਥੇ ਇੱਕ ਹੋਰ ਨੋਟ ਕਰ ਦਿੱਤੀ। ਉਹ ਕਹਿੰਦਾ ਏ ਕਿ ਹੁਣ ਗੁਰੂ ਪਾਤਸ਼ਾਹ ਦਾ ਜਿਗਰਾ ਵੇਖਿਓ, ਸਾਰੇ ਸਿੱਖ ਸੁੱਤੇ ਨੇ ਤੇ ਜੋਗੀ ਅੱਲਾ ਯਾਰ ਖਾਂ ਕਹਿੰਦਾ ਏ ਕੇਵਲ ਇੱਕ ਜਾਗਦਾ ਏ, ਉਹ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜਦੋਂ ਅੱਧੀ ਰਾਤ ਤੋਂ ਬਾਅਦ ਦਾ ਸਮਾਂ ਹੋਇਆ, ਗੜੀ ਦੇ ਉੱਪਰੋਂ ਉਤਰ ਕੇ ਗੁਰੂ ਪਾਤਸ਼ਾਹ ਜੀ ਥੱਲੇ ਜਿੱਥੇ ਸਿੰਘ ਸੁੱਤੇ ਸਨ, ਜਿੱਥੇ ਸਾਹਿਬਜ਼ਾਦੇ ਸੁੱਤੇ ਹੋਏ ਸਨ, ਉੱਥੇ ਆਣ ਕੇ ਬੜੀ ਨਿਗਾਹ ਦੇ ਨਾਲ ਸਿੰਘਾਂ ਦੇ ਚਿਹਰਿਆਂ ਵੱਲ ਨੂੰ ਤੱਕਦੇ ਨੇ ਤੇ ਸਿਰਹਾਣੇ ਵਾਲੇ ਪਾਸੇ ਬੈਠ ਕੇ ਉਹਨਾਂ ਦੇ ਸਾਫੇ ਢਿੱਲੇ ਹੋ ਚੁੱਕੇ ਨੇ, ਕਿਸੇ ਦੇ ਮੂੰਹ ਦੇ ਉੱਪਰ ਕੇਸ ਨੇ, ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਰੁਖਸਾਰ ਦੇ ਉੱਪਰੋਂ, ਮੂੰਹ ਦੇ ਉੱਪਰੋਂ ਕੇਸਾਂ ਨੂੰ ਪਾਸੇ ਕਰਕੇ ਤੇ ਆਪਣੇ ਸੁੰਦਰ ਮੁਖ ਦੇ ਨਾਲ ਆਪਣੇ ਜਾਨ ਤੇ ਪਿਆਰੇ ਸਿੰਘਾਂ ਦੇ ਮੁਖਾਂ ਨੂੰ ਚੁੰਮਦੇ ਨੇ।
ਜਦੋਂ ਪੈਰਾਂ ਵਾਲੇ ਪਾਸੇ ਆਉਂਦੇ ਨੇ ਤਾਂ ਜੋਗੀ ਅੱਲਾ ਯਾਰ ਖਾਂ ਕਹਿੰਦੇ ਬਸ ਇੱਥੇ ਗੱਲ ਮੁੱਕ ਨਹੀਂ ਜਾਂਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਿੰਘਾਂ ਦੇ ਪੈਰਾਂ ਦੇ ਵਿੱਚ ਫੱਟ ਲੱਗੇ ਤੱਕੇ ਤੇ ਆਪਣੇ ਕਮਰ ਕੱਸੇ ਦੇ ਨਾਲ ਉਹਨਾਂ ਦੇ ਖੂਨ ਨੂੰ ਸਾਫ਼ ਕਰਦੇ ਪਏ ਨੇ, ਤੇ ਸੱਚ ਇਹ ਵੇ ਆਪਣੇ ਪਾਵਨ ਮੁਖ ਦੇ ਨਾਲ ਉਹਨਾਂ ਦੇ ਪੈਰਾਂ ਨੂੰ ਵੀ ਚੁੰਮਦੇ ਨੇ। ਜਦੋਂ ਤੁਰਦੇ ਤੁਰਦੇ ਹੋਰ ਥੋੜਾ ਅਗਾਂਹ ਗਏ ਤੇ ਜੋਗੀ ਅੱਲਾ ਯਾਰ ਖਾਂ ਕਹਿੰਦੇ ਜਦੋਂ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਸੌਂਦਿਆਂ ਹੋਇਆਂ ਤੱਕਿਆ ਤੇ ਉਹਨੇ ਬੜੇ ਭਾਵਪੂਰਕ ਸ਼ਬਦ ਕਹੇ ਨੇ, ਪਿਆਰ ਦੀ ਗੱਲ, ਕਿ ਕਲਗੀਆਂ ਵਾਲੇ ਨੇ ਆਪਣੇ ਸਾਹਿਬਜ਼ਾਦਿਆਂ ਦੇ ਸਿਰਹਾਣੇ ਵੱਲ ਬੈਠ ਕੇ ਜਦੋਂ ਉਹਨਾਂ ਦੇ ਮੁਖ ਦੇ ਉੱਪਰੋਂ ਕੇਸਾਂ ਨੂੰ ਹਟਾਇਆ ਤੇ ਸੱਚ ਇਹ ਵੇ ਜੋਗੀ ਅੱਲਾ ਯਾਰ ਖਾਂ ਕਹਿੰਦਾ ਇੰਜ ਪ੍ਰਤੀਤ ਹੁੰਦਾ ਪਿਆ ਸੀ ਕਿ ਜਿਵੇਂ ਦੁਨੀਆ ਦੀ ਸਾਰੀ ਖੂਬਸੂਰਤੀ ਉੱਥੇ ਆ ਗਈ ਹੋਵੇ। ਤੇ ਜਿਸ ਵਕਤ ਗੁਰੂ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੇ ਮੁਖ ਨੂੰ ਆਪਣੇ ਮੁਖ ਦੇ ਨਾਲ ਚੁੰਮਿਆ ਤਾਂ ਜੋਗੀ ਅੱਲਾ ਯਾਰ ਖਾਂ ਬੋਲਿਆ, ਕਹਿੰਦਾ ਇੰਜ ਪ੍ਰਤੀਤ ਹੋਇਆ ਜਿਵੇਂ ਕੁਦਰਤ ਦੀ ਖੂਬਸੂਰਤੀ, ਕੁਦਰਤ ਦੇ ਹਰੇਕ ਫੁੱਲ ਨੇ ਆਪਣਾ ਸਿਰ ਝੁਕਾ ਦਿੱਤਾ ਹੋਵੇ, ਇੰਨੀ ਵੱਧ ਉੱਥੇ ਖੂਬਸੂਰਤੀ ਦਾ ਨਜ਼ਾਰਾ ਸਾਨੂੰ ਨਜ਼ਰ ਆਉਂਦਾ ਪਿਆ ਸੀ। ਇਹ ਗੱਲਾਂ ਜੋਗੀ ਅੱਲਾ ਯਾਰ ਖਾਂ ਦੀਆਂ। ਖੈਰ ਰਾਤ ਬਤੀਤ ਹੋਈ, ਦਿਨ ਚੜ੍ਹਿਆ। ਇੱਕ ਬੰਨੇ ਮੁਗਲ ਦੀ ਮੁਗਲਾਂ ਦੀ ਦੁਸ਼ਮਣਾਂ ਦੀ ਭਾਰੀ ਫੌਜ ਹੈ ਤੇ ਅੰਦਰ ਕੇਵਲ ਚਾਲੀ ਸਿੱਖ, ਦੋ ਸਾਹਿਬਜ਼ਾਦੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਵੀ ਕਈ ਦਿਨਾਂ ਦੇ ਥੱਕੇ ਟੁੱਟੇ ਨੇ। ਖਾਣ ਵਾਸਤੇ ਬਹੁਤਾ ਜ਼ਿਆਦਾ ਕੋਈ ਰਾਸ਼ਨ ਕੋਈ ਨਹੀਂ, ਲੜਨ ਵਾਸਤੇ ਬਹੁਤੇ ਹਥਿਆਰ ਕੋਈ ਨਹੀਂ ਸਨ, ਪਰ ਫਿਰ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਤਿਆਰ ਨੇ। ਸਭ ਤੋਂ ਪਹਿਲਾਂ ਦਿਨ ਦਾ ਚੜ੍ਹਾਅ ਹੋਇਆ, ਸੂਰਜ ਦੀ ਟਿੱਕੀ ਨਿਕਲਦੀ ਹੈ ਤੇ ਪਿਆਰੇ ਭਾਈ ਹਿੰਮਤ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਤੇ ਇਜਾਜ਼ਤ ਮੰਗਦੇ ਨੇ ਕਿ ਪਾਤਸ਼ਾਹ ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਅੱਜ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਸ਼ਹਾਦਤ ਦਾ ਜਾਮ ਪੀਤਾ ਜਾਵੇ। ਸਤਿਗੁਰੂ ਨੇ ਖੁਸ਼ੀ-ਖੁਸ਼ੀ ਇਜਾਜ਼ਤ ਦਿੱਤੀ। ਪੰਜ ਸਿੱਖਾਂ ਦਾ ਜਥਾ ਲੈ ਕੇ ਸੂਰਜ ਦੀ ਪਹਿਲੀ ਕਿਰਨ ਨਿਕਲਣ ਉਪਰੰਤ ਪਿਆਰੇ ਭਾਈ ਹਿੰਮਤ ਸਿੰਘ ਜੀ ਦੁਸ਼ਮਣ ਦੇ ਵਿੱਚ ਜਾ ਕੇ ਉਹਨਾਂ ਨੂੰ ਆਪਣੀ ਜ਼ਿੰਦਗੀ ਅੰਦਰ ਮੌਤ ਦੇ ਘਾਟ ਉਤਾਰਦੇ ਹੋਏ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਇਤਿਹਾਸ ਕਹਿੰਦਾ ਹੈ ਕਿ ਇਸੇ ਤਰ੍ਹਾਂ ਤਿੰਨ ਜਥੇ ਹੋਰ ਗਏ ਤੇ ਤਿੰਨੋਂ ਪੰਜ ਪੰਜ ਦੇ ਜਥੇ ਜਾ ਕੇ ਸ਼ਹਾਦਤ ਦਾ ਜਾਮ ਪੀਂਦੇ ਨੇ। ਅੰਦਰੋਂ ਗੜ੍ਹੀ ਦੇ ਵਿੱਚੋਂ ਸਿੰਘਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਬਾਹਰੋਂ ਮੁਗਲਾਂ ਦੀ ਫੌਜ ਹੋਰ ਤਾਦਾਦ ਦੇ ਵਿੱਚ ਆਉਂਦੀ ਜਾ ਰਹੀ ਹੈ। ਜਦੋਂ ਆਪਾਂ ਜਫਰਨਾਮੇ ਨੂੰ ਪੜ੍ਹਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਇੱਕ ਸ਼ਬਦ ਵਰਤਿਆ ਹੈ, ਵਾਦਾਇ ਲੱਖ।
ਜਿਸ ਦੇ ਫਾਰਸੀ ਮੁਤਾਬਕ, ਸਰੋਤਾਂ ਮੁਤਾਬਕ ਅਰਥ ਬਣਦੇ ਨੇ ਕਿ ਜਿਸ ਪਾਸੇ ਨੂੰ ਵੀ ਵੇਖਿਆ ਜਾਵੇ ਬਹੁਤ ਜ਼ਿਆਦਾ ਫੌਜ ਦੀ ਗਿਣਤੀ ਸੀ। ਇੰਜ ਪ੍ਰਤੀਤ ਹੁੰਦਾ ਪਿਆ ਸੀ ਧਰਤੀ ਜ਼ਮੀਨ ਤਾਂ ਨਜ਼ਰ ਹੀ ਨਹੀਂ ਸੀ ਆਉਂਦੀ, ਜਿੱਧਰ ਨੂੰ ਨਿਗਾਹ ਮਾਰੀਦੀ ਸੀ ਸੱਚ ਇਹ ਵੀ ਉਧਰ ਇਨਸਾਨ ਹੀ ਇਨਸਾਨ, ਫੌਜ ਹੀ ਫੌਜ ਨਜ਼ਰ ਆਉਂਦੀ ਸੀ। ਇਹ ਪਾਤਸ਼ਾਹ ਨੇ ਜਫਰਨਾਮੇ ਦੇ ਵਿੱਚ ਆਪ ਨੋਟ ਕੀਤਾ ਹੈ ਕਿ ਦੁਸ਼ਮਣ ਦੀ ਫੌਜ ਬਹੁਤ ਜ਼ਿਆਦਾ ਸੀ, ਪਰ ਸੱਚ ਇਹ ਵੇ ਅੰਦਰ ਸਿੱਖਾਂ ਦਾ ਹੌਸਲਾ ਵੀ ਕੋਈ ਘੱਟ ਨਹੀਂ ਸੀ। ਇੰਨੀ ਜ਼ਿਆਦਾ ਫੌਜ ਨੂੰ ਵੇਖ ਕੇ ਵੀ ਉਹਨਾਂ ਦਾ ਹੌਸਲਾ ਜਿਹੜਾ ਬਿਲਕੁਲ ਬੁਲੰਦ ਰਿਹਾ। ਸੱਚ ਇਹ ਵੇ ਜਿਸ ਵਕਤ ਤਿੰਨ ਜਥੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਬਾਅਦ ਦੇ ਵਿੱਚ ਦੁਸ਼ਮਣਾਂ ਦੇ ਵਿੱਚੋਂ ਮਲੇਰ ਕੋਟਲੇ ਦੇ ਖਾਨਦਾਨ ਵਿੱਚੋਂ ਨਾਹਰ ਖਾਂ ਸੋਚਦਾ ਕਿਉਂ ਨਾ ਹੁਣ ਤਾਂ ਅੰਦਰ ਸਿੱਖਾਂ ਦੀ ਗਿਣਤੀ ਬਹੁਤ ਘੱਟ ਰਹਿ ਗਈ ਹੋਵੇਗੀ, ਹੁਣ ਪੌੜੀ ਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿੰਦਾ ਜਾਂ ਮੁਰਦਾ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਮੈਂ ਪੇਸ਼ ਕਰਾਂਗਾ। ਪੌੜੀ ਲਾ ਕੇ ਚੜ੍ਹਨ ਲੱਗਾ ਤੇ ਸੱਚ ਇਹ ਵੀ ਜਿੱਦਾਂ ਹੀ ਸਿਰੀ ਉਤਾਂ ਨੂੰ ਗੜੀ ਵਾਲੇ ਪਾਸੇ ਨੂੰ ਪੌੜੀ ਲਾ ਕੇ ਚੜ੍ਹਿਆ, ਦੀਵਾਰ ਤੋਂ ਤਾਂਹ ਹੋ ਕੇ ਵੇਖਣ ਲੱਗਾ, ਇੱਕੋ ਦਮ ਗੁਰੂ ਪਾਤਸ਼ਾਹ ਨੇ ਗੁਰਜ ਮਾਰੀ, ਢਾਲ ਦਾ ਵਾਰ ਕੀਤਾ ਤੇ ਪੌੜੀ ਤੋਂ ਪਿੰਡ ਪਰਨੇ ਥੱਲੇ ਆਣ ਕੇ ਡਿੱਗ ਗਿਆ। ਇਹ ਵੀ ਆਪਣੀ ਜ਼ਿੰਦਗੀ ਅੰਦਰ ਖਤਮ ਹੋ ਗਿਆ। ਦੂਜਾ ਜਰਨੈਲ ਆਇਆ ਖਵਾਜਾ ਮਰਦੂਦ, ਤੇ ਸੱਚ ਇਹ ਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਜਫਰਨਾਮੇ ਦੇ ਵਿੱਚ ਜਦੋਂ ਔਰੰਗਜ਼ੇਬ ਨੂੰ ਜਿੱਤ ਦੀ ਚਿੱਠੀ ਲਿਖੀ ਜਾਂਦੀ ਏ, ਕੁਝ ਕੁ ਲਫ਼ਜ਼ ਵਰਤੇ ਨੇ। ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਪੜ੍ਹਦੇ ਹਾਂ ਤੇ ਸਾਨੂੰ ਕਿਤੇ ਵੀ ਅਫਸੋਸ ਸ਼ਬਦ ਉਹਨਾਂ ਦੇ ਜੀਵਨ ਦੇ ਵਿੱਚ ਵੇਖਣ ਨੂੰ ਨਹੀਂ ਜੇ ਮਿਲਦਾ, ਪਰ ਜਦੋਂ ਜਫਰਨਾਮੇ ਨੂੰ ਪੜ੍ਹਦੇ ਹਾਂ ਉੱਥੇ ਉਹਨਾਂ ਨੇ ਇੱਕ ਵਾਰੀ ਅਫਸੋਸ ਸ਼ਬਦ ਦਾ ਜ਼ਿਕਰ ਕੀਤਾ ਹੈ। ਉਹ ਕਿਸ ਕਰਕੇ ਲਿਖਦੇ ਨੇ ਔਰੰਗਜ਼ੇਬ ਨੂੰ ਕਿ ਔਰੰਗਜ਼ੇਬ, ਤੇਰਾ ਇੱਕ ਬਹਾਦਰ ਜਰਨੈਲ ਜਿਹੜਾ ਇਹ ਸਹੁੰ ਖਾ ਕੇ ਆਇਆ ਸੀ ਕਿ ਮੈਂ ਪੌੜੀ ਲਾ ਕੇ ਗੜੀ ਦੇ ਅੰਦਰ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿੰਦਾ ਜਾਂ ਮੁਰਦਾ ਪਕੜ ਕੇ ਤੇਰੇ ਦਰਬਾਰ ਦੇ ਵਿੱਚ ਪੇਸ਼ ਕਰਾਂਗਾ, ਉਹ ਚੜ੍ਹਿਆ ਜ਼ਰੂਰ ਪੌੜੀ ਦੇ ਉੱਪਰ, ਤੇ ਜਿਸ ਵਕਤ ਉਹਨੇ ਆਪਣਾ ਸਿਰ ਦੀਵਾਰ ਦੇ ਥੋੜਾ ਤਾਂਹ ਕੀਤਾ, ਮੈਂ ਸਾਹਮਣੇ ਸੀ, ਮੈਂ ਆਪਣੀ ਕਮਾਨ ਦੇ ਉੱਪਰ ਤੀਰ ਚੜਾਇਆ ਤੇ ਅਫਸੋਸ ਮੈਨੂੰ ਇੱਕ ਗੱਲ ਦਾ, ਮੈਨੂੰ ਸਾਹਮਣੇ ਤੱਕ ਕੇ ਮੇਰਾ ਤੀਰ ਕਮਾਨ ਦੇ ਉੱਪਰ ਚੜਿਆ ਦਾ ਚੜਿਆ ਹੀ ਰਹਿ ਗਿਆ। ਜੇਕਰ ਥੋੜੀ ਦੇਰ ਹੋ ਹੋਰ ਮੇਰੇ ਸਾਹਮਣੇ ਖੜਾ ਰਹਿੰਦਾ, ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦੇਣਾ ਸੀ। ਮੈਨੂੰ ਅਫਸੋਸ ਹੋਇਆ ਕਿ ਮੈਂ ਤੀਰ ਕਮਾਨ ਤੇ ਚੜਾਇਆ ਤੇ ਤੇਰਾ ਬਹਾਦਰ ਜਰਨੈਲ ਜਿਹੜਾ ਤੇਰੇ ਦਰਬਾਰ ਦੇ ਵਿੱਚ ਸਹੁੰਆਂ ਚੁੱਕ ਕੇ ਤੁਰਿਆ ਸੀ, ਉਹ ਮੇਰੇ ਸਾਹਮਣੇ ਅੜ ਨਾ ਸਕਿਆ, ਉਹ ਵੀ ਜ਼ਿੰਦਗੀ ਦੇ ਅੰਦਰ ਉਲਟੇ ਪੈਰੀਂ ਭੱਜਣ ਨੂੰ ਤਿਆਰ ਹੋ ਗਿਆ।
ਜਦੋਂ ਇਹ ਸਾਰੀਆਂ ਗੱਲਾਂ ਵਾਪਰਦੀਆਂ ਨੇ, ਅਖੀਰ ਅੱਧਾ ਦਿਨ ਬਤੀਤ ਹੋ ਜਾਂਦਾ ਹੈ ਤੇ ਇਤਿਹਾਸ ਕਹਿੰਦਾ ਹੈ ਕਿ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਤੇ ਆਣ ਕੇ ਪਾਤਸ਼ਾਹ ਤੋਂ ਜੰਗ ਦੇ ਮੈਦਾਨ ਦੇ ਵਿੱਚ ਜਾਣ ਦੀ ਇਜਾਜ਼ਤ ਮੰਗਦੇ ਨੇ। ਤੇ ਹੁਣ ਗੁਰੂ ਪਾਤਸ਼ਾਹ ਦਾ ਜਿਗਰਾ ਦੇਖਿਓ, ਆਪ ਆਪਣੇ ਹੱਥੀਂ ਪੁੱਤਰ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਕਰਦੇ ਨੇ। ਆਪਣੇ ਹੱਥੀਂ ਗੜੀ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤੇ ਆਪਣੀਆਂ ਅੱਖਾਂ ਦੇ ਨਾਲ ਗੜੀ ਦੀ ਉੱਪਰ ਵਾਲੀ ਛੱਤ ਤੇ ਜਾ ਕੇ, ਮੌਂਟੀ ਤੇ ਜਾ ਕੇ ਆਪਣੇ ਪੁੱਤ ਨੂੰ ਜੰਗ ਦੇ ਮੈਦਾਨ ਦੇ ਵਿੱਚ ਲੜਦਾ ਹੋਇਆ ਤੱਕਦੇ ਨੇ। ਤੇ ਜਦੋਂ ਲੜਦੇ ਲੜਦੇ ਸਾਹਿਬਜ਼ਾਦਾ ਅਜੀਤ ਸਿੰਘ ਦੁਸ਼ਮਣ ਦਲਾਂ ਦੇ ਵਿੱਚ ਪਹੁੰਚ ਜਾਂਦੇ ਨੇ, ਕਈਆਂ ਨੂੰ ਖਤਮ ਕਰਕੇ ਆਪਣੇ ਜਥੇ ਸਮੇਤ ਜਦੋਂ ਸ਼ਹਾਦਤ ਦਾ ਜਾਮ ਪੀਂਦੇ ਨੇ, ਤਾਂ ਸੱਚ ਕਰਕੇ ਜਾਣਿਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਵਕਤ ਇੱਕ ਗੱਲ ਕਹਿੰਦੇ ਨੇ ਕਿ ਆਜ ਖਾਲਸਾ ਖਾਸ ਭਇਓ ਸਤਿਗੁਰ ਕੇ ਦਰਬਾਰ। ਅੱਜ ਮੇਰੇ ਪੁੱਤ ਨੇ ਸਾਬਤ ਕਰ ਦਿੱਤਾ ਕਿ ਜ਼ਿੰਦਗੀ ਦੇ ਅੰਦਰ ਮੈਂ ਕੇਵਲ ਦੂਜਿਆਂ ਦੇ ਪੁੱਤਰਾਂ ਨੂੰ ਸ਼ਹੀਦ ਕਰਵਾਉਣ ਵਾਸਤੇ ਨਹੀਂ ਸੀ। ਖੁਸ਼ੀ ਖੁਸ਼ੀ ਸਾਹਿਬਜ਼ਾਦਾ ਅਜੀਤ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਗੁਰੂ ਪਾਤਸ਼ਾਹ ਜੀ ਗੜੀ ਦੇ ਉੱਪਰ ਖੜ ਕੇ ਇਹ ਆਵਾਜ਼ ਬੁਲੰਦ ਕਰਦੇ ਨੇ ਜੈਕਾਰਾ ਛੱਡ ਕੇ, ਜਿਸ ਕੀ ਬਸਤ ਤਿਸ ਆਗੇ ਰਾਖੇ ਪ੍ਰਭ ਕੀ ਆਗਿਆ ਮਾਨੇ ਮਾਥੇ। ਉਸ ਮਾਲਕ ਦਾ ਸ਼ੁਕਰ ਕਰਦੇ ਨੇ ਕਿ ਪਾਤਸ਼ਾਹ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਬੜੀ ਰਹਿਮਤ ਕੀਤੀ ਮੇਰੇ ਉੱਪਰ, ਅੱਜ ਜ਼ਿੰਦਗੀ ਦੇ ਅੰਦਰ ਮੈਂ ਇੱਕ ਆਪਣੇ ਪੁੱਤਰ ਨੂੰ ਸ਼ਹੀਦ ਕਰਵਾ ਕੇ ਤੇਰੇ ਦਰ ਤੇ ਸੁਰਖਰੂ ਹੋ ਗਿਆ। ਜੋਗੀ ਅੱਲਾ ਯਾਰ ਖਾਨ ਨੇ ਬੜੇ ਕਮਾਲ ਦੀ ਦਾਸਤਾਨ ਇੱਥੇ ਪੇਸ਼ ਕੀਤੀ ਹੈ। ਉਹ ਕਹਿੰਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਵੱਲ ਤੱਕੀਦਾ ਤਾਂ ਸੱਚ ਇਹ ਵੇ ਦੁਨੀਆ ਦੇ ਵਿੱਚ ਕੋਈ ਐਸਾ ਹੋਰ ਦੂਜਾ ਰਹਿਬਰ ਹੀ ਨਜ਼ਰ ਨਹੀਂ ਆਉਂਦਾ। ਉਸਨੇ ਬੜੇ ਕਮਾਲ ਦੀ ਗੱਲ ਕਹੀ। ਉਹ ਕਹਿੰਦਾ ਯਾਕੂਬ ਕੋ ਯੂਸਫ ਕੇ ਬਿਛੜਨੇ ਨੇ ਰੁਲਾਇਆ, ਰੁਤਬਾ ਗੁਰੂ ਗੋਬਿੰਦ ਨੇ ਨਬੀਓਂ ਕਾ ਬੜਾਇਆ, ਕਟਾ ਕਰ ਚਾਰ ਪਿਸਰ ਇੱਕ ਆਂਸੂ ਨਾ ਗਿਰਾਇਆ। ਕਹਿੰਦੇ ਨੇ ਕਿ ਯਾਕੂਬ ਤੇ ਯੂਸਫ ਦੋਨੋਂ ਪਿਤਾ ਪੁੱਤਰ ਨੇ, ਤੇ ਇੱਕ ਅਰਬ ਦੇਸ਼ ਦਾ ਬਾਦਸ਼ਾਹ ਹੈ ਤੇ ਦੂਜਾ ਮਿਸਰ ਦੇਸ਼ ਦਾ ਬਾਦਸ਼ਾਹ ਹੈ। ਤੇ ਜਿਸ ਵਕਤ ਪਿਤਾ ਅਤੇ ਪੁੱਤਰ ਦੀ ਜੁਦਾਈ ਹੁੰਦੀ ਹੈ ਤੇ ਪਿਤਾ ਅਤੇ ਪੁੱਤਰ ਦੋਨੋਂ ਗਲ ਰੱਖ ਕੇ ਉੱਚੀ ਉੱਚੀ ਰੋਂਦੇ ਨੇ। ਹਾਲਾਂਕਿ ਰਾਜ ਕਰਨ ਵਾਸਤੇ ਦੂਜੀ ਰਿਆਸਤ ਦੇ ਵਿੱਚ ਪੁੱਤਰ ਨੇ ਜਾਣਾ, ਪਰ ਫਿਰ ਵੀ ਰੋਇਆ ਜਾ ਰਿਹਾ ਹੈ। ਤੇ ਪਰ ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ ਕਿ ਦੁਨੀਆ ਦੇ ਲੋਕੋ, ਮੈਨੂੰ ਕੋਈ ਇਹੋ ਜਿਹਾ ਰਹਿਬਰ, ਇਹੋ ਜਿਹਾ ਆਗੂ ਕੌਮ ਦਾ ਦਿਖਾਓ ਜਿਹੜਾ ਆਪਣੇ ਪੁੱਤ ਸ਼ਹੀਦ ਕਰਵਾ ਕੇ ਵੀ ਖੁਸ਼ੀ-ਖੁਸ਼ੀ ਝੂਮਦਾ ਪਿਆ ਹੈ।
ਇੱਕ ਵੀ ਹੰਝੂ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਵੇਖਣ ਵਾਸਤੇ ਤੱਕ ਨਹੀਂ ਨਜ਼ਰ ਆਇਆ। ਤੇ ਉਸਨੇ ਅਗਲੀ ਗੱਲ ਕਹਿ ਦਿੱਤੀ, ਜੇਕਰ ਯੂਸਫ ਅਤੇ ਯਾਕੂਬ ਦੀ ਗੱਲ ਕੀਤੀ ਤੇ ਨਾਲ ਹੀ ਨਾਲ ਦੂਜੇ ਰਹਿਬਰਾਂ ਦੀ ਗੱਲ ਵੀ ਜੋਗੀ ਅੱਲਾ ਯਾਰ ਖਾਨ ਨੇ ਕਰ ਦਿੱਤੀ। ਉਹ ਕਹਿੰਦਾ ਹੈ ਕਿ ਡਡਕ ਮੇ ਫਿਰੇ ਥਾ ਰਾਮ ਤੋ ਸੀਤਾ ਥੀ ਬਗਲ ਮੇਂ, ਉਸ ਫਕਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇਂ, ਲక్ష్ਮਣ ਸਾ ਬਿਰਾਦਰ ਤਕਸੀਮੇ ਜਿਗਰ ਥਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ। ਜੇਕਰ ਗੱਲ ਕਰੀਏ ਰਾਮ ਦੀ, ਬਨਵਾਸ ਵਾਸਤੇ ਚੱਲਿਆ ਤੇ ਕੱਲਾ ਨਹੀਂ ਚੱਲਿਆ, ਨਾਲ ਭਰਾ ਹੈ, ਨਾਲ ਉਸ ਦੀ ਪਤੀ ਹੈ, ਪਤਨੀ ਹੈ, ਤੇ ਪਤਾ ਹੈ ਪਿਤਾ ਨੂੰ ਕਿ ਚੌਦਾਂ ਸਾਲ ਬਾਅਦ ਇਸ ਨੇ ਘਰ ਵਾਪਸ ਆ ਜਾਣਾ ਹੈ। ਫਿਰ ਵੀ ਸਦਮੇ ਦੇ ਵਿੱਚ ਆ ਕੇ ਉਸ ਦੇ ਪਿਤਾ ਦਸ਼ਰਥ ਦੀ ਮੌਤ ਹੁੰਦੀ ਪਈ ਹੈ। ਤੇ ਜੋਗੀ ਅੱਲਾ ਯਾਰ ਖਾਂ ਕਹਿੰਦੇ, ਕ੍ਰਿਸ਼ਨ ਜੀ ਦੀ ਤਾਂ ਗੱਲ ਹੀ ਛੱਡ ਦੋ, ਉਸ ਨੂੰ ਪੁੱਤਾਂ ਦੇ ਦਰਦ ਦਾ ਕੀ ਪਤਾ ਹੋਵੇਗਾ, ਉਸ ਦਾ ਤਾਂ ਆਪਣਾ ਹੀ ਕੋਈ ਪੁੱਤ ਨਹੀਂ ਸੀ। ਅਕਸਰ ਪੁੱਤਾਂ ਦਾ ਦਰਦ ਉਸ ਨੂੰ ਪਤਾ ਹੋਇਆ ਕਰਦਾ ਜਿਸ ਦੇ ਘਰ ਆਪਣੀ ਔਲਾਦ ਹੋਵੇ, ਆਪਣਾ ਪੁੱਤਰ ਹੋਵੇ। ਉਸ ਦੇ ਘਰ ਤਾਂ ਆਪਣਾ ਪੁੱਤ ਹੀ ਕੋਈ ਨਹੀਂ ਸੀ, ਉਸ ਨੂੰ ਪੁੱਤਾਂ ਦਾ ਦਰਦ ਕੀ ਪਤਾ ਹੋਵੇ। ਪਰ ਅਖੀਰ ਦੇ ਵਿੱਚ ਉਹ ਇੱਕ ਗੱਲ ਕਹਿੰਦਾ ਹੈ ਕਿ ਮਹਾਭਾਰਤ ਵਰਗੇ ਯੁੱਧ ਦੇ ਵਿੱਚ ਸ਼੍ਰੀ ਕ੍ਰਿਸ਼ਨ ਵੱਲੋਂ ਗੀਤਾ ਦਾ ਉਪਦੇਸ਼ ਦੇ ਕੇ ਦੂਜਿਆਂ ਦੇ ਪੁੱਤ ਮਰਵਾਉਣੇ ਤਾਂ ਬਹੁਤ ਸੌਖੇ ਨੇ, ਮੈਨੂੰ ਕੋਈ ਇਹੋ ਜਿਹਾ ਰਹਿਬਰ ਦਿਖਾਓ ਜਿਹੜਾ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਜੰਗਾਂ ਜੰਗ ਦੇ ਮੈਦਾਨ ਦੇ ਵਿੱਚ ਤੋਰ ਕੇ ਸ਼ਹਾਦਤ ਦਾ ਜਾਮ ਪੀਣ ਵਾਸਤੇ ਤਿਆਰ ਕਰਦਾ ਪਿਆ। ਖੁਸ਼ੀ ਖੁਸ਼ੀ ਉਸ ਦੇ ਬੜੇ ਕਮਾਲ ਦੇ ਬੋਲ ਨੇ, ਮੈਂ ਫਿਰ ਦੁਬਾਰਾ ਕਹਿਣਾ ਚਾਹਾਂਗਾ। ਯਾਕੂਬ ਕੋ ਯੂਸੁਫ ਕੇ ਬਿਛੜਨੇ ਨੇ ਰੁਲਾਇਆ, ਰੁਤਬਾ ਗੁਰੂ ਗੋਬਿੰਦ ਨੇ ਨਬੀਓਂ ਕਾ ਬੜ੍ਹਾਇਆ, ਕਟਾ ਕਰ ਚਾਰ ਪਿਸਰ ਇੱਕ ਆਂਸੂ ਨਾ ਗਿਰਾਇਆ। ਡਡਕ ਮੇਂ ਫਿਰੇ ਥਾ ਰਾਮ ਤੋ ਸੀਤਾ ਥੀ ਬਗਲ ਮੇਂ, ਉਸ ਫਕਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇਂ, ਲక్ష్ਮਣ ਸਾ ਬਿਰਾਦਰ ਤਕਸੀਮੇ ਜਿਗਰ ਥਾ। ਤੇ ਅੱਗੇ ਕਹਿੰਦਾ ਹੈ, ਬਾਕੀ ਹੈ ਕਨ੍ਹਈਆ ਤੋ ਨਹੀਂ ਉਸਕਾ ਪਿਸਰ ਥਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਦਾ ਦਿਗਰ ਥਾ, ਕਟਾਇਆ ਸ਼ਾਮ ਨੇ ਸ਼ਿਸ਼ਿਓਂ ਕੋ ਗੀਤਾ ਸੁਨਾਕਰ, ਰੂਹ ਫੂਕ ਦੀ ਗੁਰੂ ਗੋਬਿੰਦ ਨੇ ਔਲਾਦ ਕਟਾਕਰ। ਮੈਨੂੰ ਇਹੋ ਜਿਹਾ ਰਹਿਬਰ ਤਾਂ ਦਿਖਾਓ ਜਿਹੜਾ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਜੰਗ ਦੇ ਮੈਦਾਨ ਦੇ ਵਿੱਚ ਤਿਆਰ ਕਰਕੇ ਸ਼ਹੀਦ ਹੋਣ ਵਾਸਤੇ ਤੋਰਦਾ ਪਿਆ। ਅਖੀਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਵਾਲੇ ਪਾਸੇ ਆਉਣ ਲੱਗਾ। ਜੋਗੀ ਅੱਲਾ ਯਾਰ ਖਾਂ ਇੱਕ ਗੈਰ ਸਿੱਖ ਵਿਦਵਾਨ ਨੇ ਪਾਤਸ਼ਾਹ ਅਤੇ ਉਹਨਾਂ ਦੇ ਫਰਜ਼ੰਦਾਂ ਦੀ ਬੜੀ ਰੱਜ ਕੇ ਤਾਰੀਫ ਕੀਤੀ ਤੇ ਉੱਨੀ ਸੌ ਇੱਕੀ ਦੇ ਕਰੀਬ ਇਸ ਨੂੰ ਇਸਲਾਮ ਦੇ ਵਿੱਚੋਂ ਬੇਦਖਲ ਕਰ ਦਿੱਤਾ ਗਿਆ। ਤੇ ਔਰੰਗਜ਼ੇਬ ਨੇ ਲਾਹੌਰ ਦੇ ਵਿੱਚ ਇੱਕ ਮਸਜਿਦ ਬਣਾਈ ਸੀ, ਮਸਜਿਦ ਪੇਸ਼। ਤੇ ਜਿਸ ਵਕਤ ਅਖੀਰੀ ਸਵਾਸਾਂ ਤੇ ਹੈ ਜੋਗੀ ਅੱਲਾ ਯਾਰ ਖਾਂ, ਤੇ ਉਸ ਮਸਜਿਦ ਪੇਸ਼ ਦਾ ਕਾਜੀ, ਲਾਹੌਰ ਦੀ ਉਸ ਮਸਜਿਦ ਦਾ ਕਾਜੀ ਜੋਗੀ ਅੱਲਾ ਯਾਰ ਖਾਂ ਦੇ ਕੋਲ ਆਉਂਦਾ ਹੈ ਤੇ ਆਣ ਕੇ ਇੱਕ ਗੱਲ ਕਹਿੰਦਾ ਹੈ ਕਿ ਤੂੰ ਮੈਨੂੰ ਇੱਕ ਗੱਲ ਦੱਸ, ਤੈਨੂੰ ਕਾਫਰ ਦੇ ਬੱਚੇ ਹੀ ਮਿਲੇ ਸਨ ਤਾਰੀਫ ਕਰਨ ਵਾਸਤੇ, ਤੇਰੇ ਸਾਹਮਣੇ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤਰੇ ਵੀ ਸਨ, ਤੂੰ ਉਹਨਾਂ ਦੀ ਤਾਰੀਫ ਵੀ ਕਰ ਸਕਦਾ ਸੀ। ਤਾਂ ਸੱਚ ਇਹ ਵੇ, ਉਸ ਵਕਤ ਜੋਗੀ ਅੱਲਾ ਯਾਰ ਖਾਂ ਇੱਕ ਗੱਲ ਕਹਿੰਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦਾਂ ਦੀ ਤਾਰੀਫ ਇਸ ਕਰਕੇ ਵੇਖੀ ਹੈ ਕਿ ਇਸ ਕਰਕੇ ਕੀਤੀ ਹੈ ਕਿ ਜੈਸੀ ਬਹਾਦਰੀ ਦੇ ਜ਼ੋਰ ਉਹਨਾਂ ਨੇ ਵਿਖਾਏ ਨੇ, ਐਸੀ ਬਹਾਦਰੀ ਦੇ ਜ਼ੋਰ ਮੈਨੂੰ ਹੋਰ ਕਿਸੇ ਇਤਿਹਾਸਕਾਰ, ਕਿਸੇ ਰਹਿਬਰ ਦੇ ਵਿੱਚੋਂ ਜ਼ਿੰਦਗੀ ਅੰਦਰ ਵੇਖਣ ਨੂੰ ਨਹੀਂ ਮਿਲਦੇ। ਤੇ ਜਿਸ ਵਕਤ ਕਾਜੀ ਦੇ ਨਾਲ ਇਹ ਗੱਲਬਾਤ ਚੱਲਦੀ ਪਈ ਹੈ, ਕਾਜੀ ਕਹਿੰਦਾ ਹੈ ਅਜੇ ਵੀ ਮੌਕਾ ਹੈ, ਤੂੰ ਭੁੱਲ ਬਖਸ਼ਾ ਲੈ, ਮਾਫੀ ਮੰਗ ਲੈ ਤੇ ਤੋਬਾ ਕਰ ਦੇ ਕਿ ਗਾਂਹ ਤੋਂ ਕਾਫਰ ਦੇ ਬੱਚਿਆਂ ਦੀ ਤਾਰੀਫ ਨਹੀਂ ਕਰੇਗਾ, ਤੇ ਜੇਕਰ ਏਦਾਂ ਕਰੇਗਾ ਤੈਨੂੰ ਮੁਹੰਮਦ ਸਾਹਿਬ ਦੀ ਗੋਦ ਵੀ ਨਸੀਬ ਹੋਵੇਗੀ, ਤੇਰੇ ਵਾਸਤੇ ਜੰਨਤ ਦੇ ਦਰਵਾਜ਼ੇ ਵੀ ਖੁੱਲ ਜਾਣਗੇ। ਪਰ ਜੇਕਰ ਤੂੰ ਮਾਫੀ ਨਾ ਮੰਗੀ, ਇਸਲਾਮ ਦੇ ਵਿੱਚ ਦਾਖਲ ਨਾ ਹੋਇਆ, ਕਿਉਂਕਿ ਇਸਲਾਮ ਦੇ ਵਿੱਚ ਲੈ ਕੇ ਆਉਣਾ ਕਿਸੇ ਨੂੰ ਬਹੁਤ ਵੱਡਾ ਪੁੰਨ ਸਮਝਿਆ ਜਾਂਦਾ ਹੈ, ਜੇਕਰ ਤੂੰ ਅਜੇ ਵੀ ਇਸਲਾਮ ਦੇ ਵਿੱਚ ਦਾਖਲ ਨਾ ਹੋਇਆ, ਤੇਰੇ ਵਾਸਤੇ ਮੁਹੰਮਦ ਸਾਹਿਬ ਜੰਨਤ ਦੇ ਦਰਵਾਜ਼ੇ ਬੰਦ ਕਰ ਦੇਣਗੇ, ਤੈਨੂੰ ਉਹਨਾਂ ਦੀ ਗੋਦ ਨਸੀਬ ਨਹੀਂ ਹੋਵੇਗੀ। ਤਾਂ ਅੱਗੋਂ ਜੋਗੀ ਅੱਲਾ ਯਾਰ ਖਾਨ ਨੇ ਇੱਕ ਬੜੇ ਕਮਾਲ ਦੀ ਗੱਲ ਕਹੀ। ਉਹ ਕਹਿੰਦਾ ਕਿ ਮੈਨੂੰ ਨਹੀਂ ਲੋੜ ਕਿ ਮੁਹੰਮਦ ਸਾਹਿਬ ਮੇਰੇ ਵਾਸਤੇ ਜੰਨਤ ਦੇ ਦਰਵਾਜ਼ੇ ਖੋਲ ਖੋਲਣ, ਮੈਨੂੰ ਨਹੀਂ ਲੋੜ ਕਿਸੇ ਸਵਰਗ ਦੀ, ਮੈਨੂੰ ਨਹੀਂ ਚਾਹੀਦੀ ਮੁਹੰਮਦ ਸਾਹਿਬ ਦੀ ਗੋਦ। ਜਦੋਂ ਮੈਂ ਅੰਤਰ ਆਤਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਧਿਆਨ ਲੈ ਕੇ ਆਉਣਾ, ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਕਲਗੀਆਂ ਵਾਲੇ ਮੈਨੂੰ ਆਪਣੀ ਗੋਦ ਦੇ ਵਿੱਚ ਛੇਤੀ ਤੋਂ ਛੇਤੀ ਉਡੀਕਦੇ ਹੋਣ। ਗੱਲ ਕੀ, ਇੰਨਾ ਸਮਰਪਣ ਇੱਕ ਗੈਰ ਸਿੱਖ ਵਿਦਵਾਨ ਨੇ, ਤੇ ਜਦੋਂ ਉਸ ਦੀਆਂ ਰਚਨਾਵਾਂ ਨੂੰ ਪੜ੍ਹਦੇ ਹਾਂ ਤੇ ਸੱਚ ਕਰਕੇ ਜਾਣਿਓ ਇਹ ਅਹਿਸਾਸ ਹੁੰਦਾ ਹੈ ਕਿ ਜਿੰਨਾ ਦਰਦ ਉਸਨੇ ਆਪਣੀ ਰਚਨਾ ਦੇ ਵਿੱਚ ਭਰਿਆ ਹੈ, ਐਸਾ ਦਰਦ ਗੁਰੂ ਪਾਤਸ਼ਾਹ ਅਤੇ ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਕਿਤੇ ਹੋਰ ਸਾਨੂੰ ਵੇਖਣ ਨੂੰ ਨਹੀਂ ਜੇ ਮਿਲਦਾ। ਅਖੀਰ ਦੇ ਵਿੱਚ ਇੱਕ ਵਿਦਵਾਨ ਦੀ ਇੱਕ ਲਿਖਤ ਕਹਿ ਕੇ ਸਮਾਪਤੀ। ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰਦੇ ਨੇ, ਤੇ ਉਸ ਵਿਦਵਾਨ ਨੇ ਬੜੇ ਕਮਾਲ ਦੀ ਖਿਆਲੀ ਉਡਾਰੀ ਮਾਰੀ ਹੈ ਕਿ ਸੱਚ ਇਹ ਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਦੋਨੋਂ ਪੁੱਤਰਾਂ ਨੂੰ ਸ਼ਹੀਦ ਹੋਣ ਵਾਸਤੇ ਜੰਗ ਦੇ ਮੈਦਾਨ ਦੇ ਵਿੱਚ ਤੋਰਦੇ ਨੇ, ਤਾਂ ਉਸ ਵਿਦਵਾਨ ਨੇ ਕਿਹਾ ਹੈ ਕਿ ਖੁਸ਼ੀਆਂ ਨਾਲ ਘੋੜੀ ਚੜੇ ਜੋੜੀ ਇਸ ਪਾਸੇ ਜੋੜੀ ਉਸ ਪਾਸੇ, ਉਸ ਵੇਲੇ ਸਰਕਾਰ ਨੂੰ ਖਿਸ ਹੈ ਸੀ ਥੋੜੀ ਇਸ ਪਾਸੇ ਥੋੜੀ ਉਸ ਪਾਸੇ।
ਤੇ ਅਸਲੇ ਅਗਲੇ ਬੋਲ ਉਸ ਵਿਦਵਾਨ ਦੇ ਨੇ, ਉਹ ਕਹਿੰਦਾ ਏ, ਇਹ ਕੋਈ ਨਹੀਂ ਕਹਿ ਸਕਦਾ ਕਿ ਤੋੜੀ ਉਸ ਪਾਸੇ ਜੋੜੀ ਉਸ ਪਾਸੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤ ਕੁਰਬਾਨ ਕਰਕੇ ਤੋੜੀ ਇਸ ਪਾਸੇ ਜੋੜੀ ਉਸ ਪਾਸੇ। ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਚਾਰ ਪੁੱਤ ਸ਼ਹੀਦ ਕਰਵਾ ਲਏ ਪਾਤਸ਼ਾਹ ਨੇ, ਪਰ ਸੱਚ ਇਹ ਵੇ ਆਪਣੀ ਜ਼ਿੰਦਗੀ ਅੰਦਰ ਆਪ ਬੋਲ ਕੇ ਕਹਿੰਦੇ ਨੇ, ਮੈਂ ਮਾਲਕ ਦੇ ਦਰ ਦੇ ਉੱਪਰ ਸੁਰਖਰੂ ਹੋ ਕੇ ਗਿਆ। ਤੇ ਮੈਂ ਸਿਰਫ ਇਤਨੀ ਬੇਨਤੀ ਕਰਨੀ ਚਾਹਾਂਗਾ ਅਖੀਰ ਦੇ ਵਿੱਚ, ਜੇਕਰ ਅੱਜ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਇੱਥੇ ਜੁੜੇ ਬੈਠੇ ਹਾਂ, ਤਾਂ ਆਪਣੇ ਅੰਦਰ ਦਰਦ ਪੈਦਾ ਕਰਕੇ ਗੁਰੂ ਦੀ ਦੱਸੀ ਮਰਿਆਦਾ ਦੇ ਉੱਪਰ ਚੱਲਣ ਦਾ ਯਤਨ ਕਰੀਏ, ਗੁਰਮਤਿ ਅਨੁਸਾਰ ਆਪਣੀ ਜ਼ਿੰਦਗੀ ਦੇ ਦਿਨ ਬਤੀਤ ਕਰੀਏ। ਵਿਚਾਰਾਂ ਕਰਦਿਆਂ ਦਸ ਪਾਸੋਂ ਬੇਅੰਤ ਭੁੱਲਾਂ ਹੋਈਆਂ ਨੇ, ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ। ਪਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।